ਇੱਕ ਦਿਨ ਸਾਈਂ ਦਿੱਤਾ ਨੇ ਸੈਦੋ ਜੱਟ ਅਤੇ ਲਾਹੌਰ ਦੇ ਹੋਰ ਸਿੱਖ ਮਿਲ ਕੇ ਗੁਰੂ ਜੀ ਪਾਸ ਆਏ। ਨਮਸਕਾਰ ਕਰਕੇ ਬੇਨਤੀ ਕੀਤੀ, ਮਹਾਰਾਜ, ਪਹਿਲਾਂ ਜਦ ਇਸ ਸ਼ਹਿਰ ਵਿੱਚ ਗੁਰੂ ਨਾਨਕ ਸਾਹਿਬ ਜੀ ਆਏ ਸਨ ਤਾਂ ਉਹਨਾਂ ਨੇ ਕਸਾਬਪੁਰ ਵਿੱਚ ਘੋਰ ਪਾਪ ਹੁੰਦੇ ਦੇਖ ਕੇ ਸ਼ਹਿਰ ਨੂੰ ਇਹ ਸਰਾਪ ਦਿੱਤਾ ਸੀ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਰ। ਆਪ ਜੀ ਦੇ ਇਹਨਾਂ ਬਚਨਾਂ ਕਰਕੇ ਸਵਾ ਪਹਿਰ ਦਿਨ ਚੜ੍ਹੇ ਤੱਕ ਝਗੜੇ ਹੁੰਦੇ ਰਹਿੰਦੇ ਹਨ। ਕਈ ਇਹਨਾਂ ਝਗੜਿਆਂ ਵਿੱਚ ਮਰ ਜਾਂਦੇ। ਇਹ ਕਹਿਰ ਲੋਕਾਂ ਉੱਤੇ ਜ਼ਹਿਰ ਸਮਾਨ ਵਾਪਰ ਰਿਹਾ ਹੈ। ਲੋਕ ਬਹੁਤ ਦੁਖੀ ਹਨ। ਫਿਰ ਜਦ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਗੁਰਗੱਦੀ ਪਰ ਵਿਰਾਜਮਾਨ ਹੋਏ ਤਾਂ ਆਪ ਜੀ ਅੱਗੇ ਲਾਹੌਰ ਦੀ ਸੰਗਤ ਨੇ ਬੇਨਤੀ ਕੀਤੀ, ਮਹਾਰਾਜ, ਆਪ ਕਿਰਪਾ ਕਰਕੇ ਇਸ ਸਰਾਪ ਨੂੰ ਮਿਟਾ ਦਿਓ, ਜਿਸ ਕਰਕੇ ਲੋਕ ਸੁਖੀ ਵਸਣ। ਤਦ ਸਤਿਗੁਰੂ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਬਚਨ ਕੀਤਾ ਸੀ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ, ਅਰਥਾਤ ਲਾਹੌਰ ਸ਼ਹਿਰ ਪਹਿਲਾਂ ਜਿਹੜਾ ਜ਼ਹਿਰ ਕਹਿਰ ਦਾ ਅਧਿਕਾਰੀ ਸੀ, ਹੁਣ ਸਤਸੰਗ ਦਾ ਪ੍ਰਵਾਹ ਚੱਲਣ ਕਰਕੇ ਅਰਥਾਤ ਅੰਮ੍ਰਿਤ ਦਾ ਸਰੋਵਰ ਸਿਫਤੀ ਦਾ ਘਰ ਹੋ ਗਿਆ ਹੈ। ਇਹ ਪ੍ਰਸੰਗ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਾਈਂ ਦਿੱਤੇ ਅਤੇ ਸੈਦੇ ਨੇ ਸੁਣਾ ਕੇ ਬੇਨਤੀ ਕੀਤੀ, ਮਹਾਰਾਜ, ਹੁਣ ਆਪ ਜੀ ਸਾਨੂੰ ਲਾਹੌਰ ਦੀ ਸੰਗਤ ਨੂੰ ਕੋਈ ਹੋਰ ਸ਼੍ਰੇਸ਼ਠ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਭਾਈ, ਗੁਰੂ ਜੀ ਦੇ ਸ਼ਬਦ ਦੀ ਸਦਾ ਵਿਚਾਰ ਕਰੋ। ਨਿਰਗੁਣ ਤੇ ਸਰਗੁਣ ਨੂੰ ਇੱਕ ਰੂਪ ਜਾਣ ਕੇ ਵਾਹਿਗੁਰੂ ਮੰਤਰ ਦਾ ਜਾਪ ਕਰੋ। ਤੁਹਾਡੇ ਜਨਮ ਮਰਨ ਦੇ ਬੰਧਨ ਟੁੱਟ ਜਾਣਗੇ।